ਇਹ ਨਰੇਗਾ ਵਿੱਚ ਲਿਜਾ ਕੇ ਉੱਥੋਂ ਇੱਥੋਂ ਸੈਕਟਰੀ ਨੂੰ ਆਵਾਜ਼ ਮਾਰਦੇ ਨੇ ਵੀ ਸੈਕਟਰੀ ਆਂਦਾ ਪਿਆ, ਨਰੇਗਾ ਵਾਲਿਆਂ ਨੂੰ ਕਹਿੰਦੇ ਨੇ। ਉੱਥੇ ਜਾ ਕੇ ਵੀ ਪੰਚਾਇਤ ਇਕੱਠੀ ਕਰਕੇ ਤੇ ਸਾਡੀਆਂ ਖਬਰਾਂ ਲਵਾ ਦਿੰਦੇ ਨੇ ਹਰਦੀਪ ਸਿੰਘ ਦੀਆਂ ਵੀ ਇਹ ਗੋਲੀਆਂ ਵੇਚਦਾ ਪਿਆ। ਜਿਹੜਾ ਵੇਚਣ ਵਾਲਾ ਬੰਦਾ ਹੈ, ਉਹਦੀ ਤਾਂ ਕੋਈ ਕਾਰਵਾਈ ਕਰਦੇ ਨਹੀਂ ਮੰਨ ਲਓ ਪੰਚਾਇਤ, ਤੇ ਜਿਹੜਾ ਸਹੀ ਬੰਦਾ ਹੈਗਾ ਹੈ ਉਹਦੇ ਮਗਰ ਇਲਜ਼ਾਮ ਐਵੇਂ ਲਾਈ ਜਾਂਦੇ ਨੇ। ਇਹ ਸਾਨੂੰ ਇਹਦੇ ਵਿੱਚ ਹੋਣਾ ਚਾਹੀਦਾ ਬਈ ਇਨਸਾਫ ਮਿਲਣਾ ਚਾਹੀਦਾ, ਸੱਚ ਸੱਚ ਹੋਣਾ ਚਾਹੀਦਾ ਤੇ ਝੂਠ ਝੂਠ ਹੋਣਾ ਚਾਹੀਦਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਠੀਕ ਹੈ।
ਔਰ ਸਰਪੰਚ ਦਾ ਸੱਚ ਸਾਹਮਣੇ ਆ ਜਾਵੇਗਾ। ਇਹ ਜਿਹੜੇ ਚੰਦ ਬੰਦੇ ਲੈ ਕੇ ਆਇਆ ਸੀ ਮਨਰੇਗਾ ਘੁਟਾਲੇ ਦੇ ਵਿੱਚ, ਸਾਰੇ ਬੰਦੇ ਆਂਦੇ ਆ ਔਰ ਜਿਹੜੇ ਉਹ ਨਸ਼ਾ ਵੇਚਦੇ ਆ, ਜਿਹੜੇ ਬੰਦੇ ਬਿਆਨ ਦੇ ਰਹੇ ਆ, ਉਹਨਾਂ ਦਾ ਡ੍ਰੌਪ ਟੈਸਟ ਕਰਾਓ, ਮੇਰਾ ਕਰਾਓ, ਸਰਪੰਚ ਦਾ ਕਰਾਓ ਤੇ ਸੱਚ ਸਾਹਮਣੇ ਆ ਜਾਵੇਗਾ। ਔਰ ਆਪ ਦੇ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ, ਔਰ ਮੈਂ ਇਸ ਵੀਡੀਓ ਜਰੀਏ ਕਹਿੰਦਾ, ਮੇਰਾ ਇੱਕ ਬੇਟਾ ਹੈ, ਮੈਂ ਉਸ ਦੇ ਹੱਥ ਰੱਖ ਕੇ ਕਹਿੰਦਾ, ਜੇ ਮੈਂ ਕਦੇ ਨਸ਼ਾ ਵੇਚਿਆ ਹੋਵੇ, ਜੇ ਮੈਂ ਕਦੇ ਕੋਈ ਨਸ਼ਾ ਕੀਤਾ ਹੋਵੇ, ਤਾਂ ਮੈਂ ਇਸ ਗੱਲ ਦੀ ਸਹੁੰ ਖਾ ਕੇ ਕਹਿੰਦਾ, ਇਹ ਸਰਪੰਚ ਸਹੁੰ ਖਾਵੇ ਵੀ ਜਿਹੜੇ ਬੰਦੇ ਨੂੰ ਛਡਾ ਕੇ ਲਿਆ ਵੀ ਉਹ ਨਸ਼ਾ ਨਹੀਂ ਵੇਚਦਾ, ਕੀ ਉਹ ਹਿੱਸਾ ਨਹੀਂ ਦਿੰਦਾ?
ਮੇਰਾ ਨਾਮ ਹੈ ਲਖਵੀਰ ਸਿੰਘ।
ਹਾਂਜੀ।
ਸਾਡਾ ਫੌਜਾ ਸਿੰਘ। ਇਹ ਸਾਡੇ ਪਿੰਡ 'ਚ ਨਸ਼ਾ ਬਹੁਤ ਜ਼ਿਆਦਾ ਵਿਕ ਰਿਹਾ ਹੈ। ਹਰੇਕ ਬੰਦਾ ਕਿਵੇਂ ਦਾ ਗੱਲ ਕਰਦਾ ਹੈ ਵੀ ਨਸ਼ਾ ਨਹੀਂ ਵਿਕਦਾ। ਸਾਡੇ ਪਿੰਡ ਬਹੁਤ ਜ਼ਿਆਦਾ ਨਸ਼ਾ ਵਿਕਦਾ ਪਿਆ ਹੈ। ਸਰਪੰਚ ਇਹ ਕਿਵੇਂ ਸਾਰੀ ਥਾਂ ਨਸ਼ੇ ਦਾ ਕੰਮ ਇਹੋ ਕਰਾਈ ਖੜਾ ਹੈ। ਇਹਦੇ ਪਿੰਡ 'ਚ ਛੋਟੇ ਛੋਟੇ ਬੱਚੇ ਖਾਂਦੇ ਪਏ ਨੇ, ਹੱਕ ਬਣਦਾ ਉਹਨੂੰ ਰੋਕੋ। ਹੁਣ ਮੌਜੂਦਾ ਮਤਲਬ ਇੱਕ ਬੰਦਾ ਹੈਗਾ ਹੈ, ਮੈਂ ਨਾਂ ਨਹੀਂ ਲੈ ਸਕਦਾ, ਇਹ ਸਰਪੰਚ ਦਾ ਸਭ ਦਾ ਮਤਲਬ ਚੇਲਾ ਹੈ। ਉਹਦੇ ਛੋਟੇ ਛੋਟੇ ਬੱਚੇ ਹੈਗੇ ਨੂੰ, ਉਹਦੇ ਮਤਲਬ ਨਸ਼ਾ ਉਹ ਖਾਂਦਾ ਹੈ। ਮੈਂ ਉਹ ਨਾਂ ਨਹੀਂ ਲੈ ਸਕਦਾ ਕਿਉਂਕਿ ਛੋਟੇ ਛੋਟੇ ਬੱਚੇ ਮਤਲਬ ਖਾਂਦੇ ਪਏ ਸਾਡੇ ਪਿੰਡ 'ਚ ਨਸ਼ਾ। ਕੁਝ ਵੀ ਕਰਾ ਸਕਦਾ ਹੈ, ਬੰਦੇ ਨੂੰ ਮਰਾ ਵੀ ਸਕਦਾ ਹੈ।
ਅੱਛਾ।
ਇਹ ਬੰਦਾ ਇਹ ਜਿਹਾ ਹੈ, 15 ਸਾਲ ਹੋ ਗਏ। ਇਹ ਤਾਂ ਮੰਨ ਲਓ ਮੈਂ ਇਹ ਨਸ਼ੇ ਦਾ ਵੱਖਰੀ ਗੱਲ ਹੈ, 15 ਸਾਲ ਹੋ ਗਏ ਬਣਾਇਆ ਸਰਪੰਚ। ਇਹਨੂੰ ਮਤਲਬ ਪੰਚਾਇਤ ਪਿੰਡ 'ਚ ਇਕੱਠੀ ਕੀਤੀ ਸੀ। ਇਹਦਾ ਹੱਕ ਬਣਦਾ ਹੈ ਪਿੰਡ ਦੀ ਪੰਚਾਇਤ ਇਕੱਠੀ ਕਰ, ਦਰਵਾਜ਼ੇ ਕਰ, ਸਕੂਲ ਕਰ, ਕਿਤੇ ਮਰਜ਼ੀ ਕਰ। 15 ਸਾਲ ਹੋ ਗਏ ਬਣਾਇਆ ਸਰਪੰਚ।
ਹੁਣ
ਮੇਰਾ ਨਾਮ ਕੁਲਵਿੰਦਰ ਕੌਰ, ਮੰਡੀ ਹਜ਼ੂਰ ਸਿੰਘ। ਸਾਡਾ ਇਹ ਕਹਿਣ ਦਾ ਹੈ ਮਕਸਦ ਵੀ ਜਿਹੜੀ ਪਾਸੇ ਪੰਚਾਇਤ ਹੁੰਦੀ ਹੈ, ਉਹ ਸੱਥ 'ਚ ਕਿਉਂ ਨਹੀਂ ਹੁੰਦੀ ਜਾਂ ਪਿੰਡ 'ਚ ਕਿਉਂ ਨਹੀਂ ਹੁੰਦੀ, ਚੋਰੀ ਕਿਉਂ ਹੁੰਦੀ ਹੈ? ਤੇ ਕੋਈ ਅਸੀਂ ਵੀ ਉਹਨਾਂ ਨੂੰ ਜਵਾਬ ਦੇਈਏ ਵੀ ਕੌਣ ਵੇਚਦਾ ਹੈ ਤੇ ਕੌਣ ਖਾਂਦਾ ਹੈ, ਤੇ ਤਾਂ ਖਾਣ ਵਾਲੇ ਹੀ ਦੱਸਣਗੇ ਵੀ ਕੌਣ ਵੇਚਦਾ ਹੈ। ਠੀਕ ਹੈ, ਤੇ ਸਾਡੇ ਸਾਹਮਣੇ ਹੋਵੇ ਪੰਚਾਇਤ, ਸਾਨੂੰ ਕੁਝ ਪਤਾ ਹੀ ਨਹੀਂ ਲੱਗਦਾ ਵੀ ਪੰਚਾਇਤ ਹੋਈ ਕਿੱਥੇ ਹੈ। ਅੱਧੇ ਪਿੰਡ ਨੂੰ ਪਤਾ ਤੇ ਅੱਧੇ ਪਿੰਡ ਨੂੰ ਪਤਾ ਹੀ ਨਹੀਂ, ਤੇ ਅਸੀਂ ਉੱਥੇ ਵੀ ਕੀ ਕਰਾਂਗੇ?
ਤੇ ਤੁਸੀਂ ਅੱਜ
ਤੇ ਜਿਹੜੇ ਝੂਠੇ ਇਲਜ਼ਾਮ ਕਿਸੇ ਤੇ ਵੀ ਲੱਗਦੇ ਪਏ ਨੇ ਵੀ ਕਿਸੇ ਇੱਕ ਬੰਦੇ ਤੇ ਜਾਂ ਦੋ ਤੇ ਜੇ ਲੱਗੀ ਜਾਂਦੇ ਨੇ, ਤੇ ਉਹ ਗਲਤ ਨੇ। ਹਾਂ।
ਤੁਸੀਂ ਜਿਹੜਾ ਅੱਜ ਸਾਰੇ ਪਿੰਡ ਵਾਲੇ ਇੱਥੇ ਇਕੱਠੇ ਹੋਏ ਹੋ, ਕਿਸ ਮਕਸਦ ਨੂੰ ਲੈ ਕੇ ਇਕੱਠੇ ਹੋਏ ਹੋ? ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਇਹ ਹੀ ਹੈ ਵੀ ਇਕੱਠ 'ਚ ਗੱਲ ਕਰਨ ਤੇ ਜਿਹੜਾ ਜਿਹੜਾ ਵੇਚਦਾ ਹੈ ਤੇ ਜਿਹੜਾ ਕੋਈ ਇਹ ਜੇ ਕੰਮ ਕਰਦਾ ਉਹਦੇ ਤੇ ਇਹ ਲਾਇਆ ਜਾਵੇ ਇਲਜ਼ਾਮ, ਤੇ ਜਿਹੜਾ ਸਹੀ ਉਹਨੂੰ ਕਾਰਵਾਈ ਕੀਤੀ ਜਾਵੇ।
ਕਾਰਵਾਈ ਕੀਤੀ ਜਾਵੇ। ਠੀਕ ਹੈ।
ਰਾਮਨ ਬਾਈ।
ਕਿਵੇਂ ਅੱਜ ਇਕੱਠੇ ਹੋਏ ਜੀ ਤੁਸੀਂ ਇੱਥੇ ਅੱਜ?
ਅਸੀਂ ਇਹ ਤਾਂ ਕਰਨ ਇਕੱਠੇ ਹੋਏ ਹਾਂ ਵੀ ਬੱਚੇ ਜਿਹੜੇ ਛੋਟੇ ਛੋਟੇ, ਉਹਨਾਂ ਨੂੰ ਜਿਹੜੇ ਨਸ਼ਾ ਪੱਤਾ ਵੇਚਦੇ ਨੂੰ, ਉਹ ਖਵਾਉਂਦੇ ਨੂੰ, ਘਰ ਲਾਲਚ ਦੇ ਕੇ ਉਹਨਾਂ ਨੂੰ ਖਵਾਇਆ ਜਾਂਦਾ ਹੈ। ਜਿਹੜੇ ਨਹੀਂ ਖਵਾਉਂਦੇ, ਨਹੀਂ ਕੁਛ ਕਰਦੇ, ਉਹਨਾਂ ਤੇ ਐਵੇਂ ਨਜਾਇਜ਼ ਇਲਜ਼ਾਮ ਲਾਇਆ ਜਾਂਦਾ ਹੈ।
ਇਹ ਕਿਹਨਾਂ ਵੱਲੋਂ ਇਲਜ਼ਾਮ ਲਗਾਇਆ ਗਿਆ ਜੀ?
ਇਹ ਇਲਜ਼ਾਮ ਲਗਾਇਆ ਗਿਆ, ਜਿਹੜੇ ਨਹੀਂ ਖਵਾਉਂਦੇ ਉਹਨਾਂ ਦੇ ਮਗਰ ਲਾਤਾ ਨੇ ਤੇ ਜਿਹੜੇ ਖਵਾਉਂਦੇ ਨੇ ਉਹਨਾਂ ਨੂੰ ਵਿੱਚੋਂ ਕੱਢ ਦਿੱਤਾ ਸਰਪੰਚ ਨੇ।
ਅੱਛਾ, ਇਹ ਸਰਪੰਚ ਵੱਲੋਂ ਲਗਾਇਆ ਗਿਆ?
ਹਾਂਜੀ, ਹਾਂ, ਸਰਪੰਚ ਨੇ। ਫਿਰ ਉਸ ਤੋਂ ਬਾਅਦ ਇਲਾਵਾ ਮਸਵਾਣੇ ਵਿੱਚ ਸਾਰੀ ਨਰੇਗਾ ਨੂੰ ਇਕੱਠਾ ਕਰਕੇ ਉੱਥੇ ਪੰਚਾਇਤ ਇਕੱਠੀ ਕੀਤੀ ਜਾਂਦੀ ਏ। ਉਹਦੇ ਵਿੱਚ ਆ ਕੇ ਵੀਡੀਓ ਬਣਾ ਬਣਾ ਕੇ ਨਜਾਇਜ਼ ਲਾਈ ਜਾਂਦੀ ਏ।